ਕਿ ਹੜਤਾਲ ਕੀਤੀ ਜਾ ਰਹੀ ਹੈ, ਜਿਹੜਾ ਕੋਲਕਾਤਾ ਦੇ ਵਿੱਚ ਘਿਨੌਣਾ ਕੰਮ ਕੀਤਾ ਗਿਆ ਸੀ, ਕਤਲ ਕਰ ਦਿੱਤਾ ਗਿਆ ਸੀ Rape ਕਰਕੇ, ਉਸ ਤੋਂ ਬਾਅਦ ਜਿਹੜੇ ਕਿ ਹੁਣ ਪੰਜਾਬ ਦੇ ਵਿੱਚ ਵੀ ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਕੀ ਸਥਿਤੀ ਹੈ ਇਸ ਵੇਲੇ ਜਲੰਧਰ ਦੀ?
ਬਿਲਕੁਲ, ਗੱਲ ਕਰੀਏ ਤੇ ਕਲਕੱਤੇ ਦੇ ਵਿੱਚ ਇੱਕ ਰੈਜ਼ੀਡੈਂਟ ਡਾਕਟਰ ਦਾ ਜਿਹੜਾ ਵਾ ਕਤਲ ਕਰ ਦਿੱਤਾ ਜਾਂਦਾ ਵਾ ਬਲਾਤਕਾਰ ਕਰਨ ਤੋਂ ਬਾਅਦ, ਉਸ ਨੂੰ ਲੈ ਕੇ ਜਿਹੜੀ ਹੈ ਜਿਹੜੀ ਅੱਗ ਹੁਣ ਪੰਜਾਬ ਦੇ ਵਿੱਚ ਜਿਹੜੀ ਆ ਦੀ ਸ਼ੁਰੂ ਹੋ ਗਈ ਹੈ। ਅਗਰ ਗੱਲ ਕਰੀਏ ਜਲੰਧਰ ਵਿੱਚ, ਜਲੰਧਰ ਦੀ ਤਸਵੀਰਾਂ ਮੈਂ ਤੁਹਾਨੂੰ ਦਿਖਾਉਣਾ ਵਾ। ਜਲੰਧਰ
ਇਹ ਤਸਵੀਰਾਂ ਵਿੱਚ ਓਪੀਡੀ ਜਿਹੜੀ ਹੈ ਬਿਲਕੁਲ ਬੰਦ ਕਰ ਦਿੱਤੀ ਗਈ ਹੈ। ਅੱਜ ਡਾਕਟਰਾਂ ਵੱਲੋਂ ਕੋਈ ਵੀ ਜਿਹੜਾ ਵਾ ਕੰਮ ਕਾਰ ਨਹੀਂ ਕੀਤਾ ਜਾ ਰਿਹਾ। ਇਸ ਨੂੰ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਵਾ ਲਗਾਤਾਰ ਹੁਣ ਜਿਹੜਾ ਡਾਕਟਰਾਂ ਵਿੱਚ ਰੋਸ ਜਿਹੜਾ ਲਗਾਤਾਰ ਵੱਧਦਾ ਜਿਹੜਾ ਵਾ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਓਪੀਡੀ ਬਿਲਕੁਲ ਜਿਹੜੀ ਬੰਦ ਕਰ ਦਿੱਤੀ ਗਈ ਹੈ ਔਰ ਲੋਕਾਂ ਨੂੰ ਕਾਫੀ ਜਿਹੜੀ ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਿਹੜੇ ਮਰੀਜ਼ ਹੈਗੇ ਨੇ ਉਹ ਲਗਾਤਾਰ ਹਸਪਤਾਲਾਂ ਦੇ ਵਿੱਚ ਆਪਣਾ ਇਲਾਜ ਕਰਵਾਉਣ ਵਾਸਤੇ ਆਉਂਦੇ ਨੇ ਔਰ ਉਸ ਨੂੰ ਲੈ ਕੇ ਜਿਹੜਾ ਜਦੋਂ ਓਪੀਡੀ ਬੰਦ ਹੋ ਗਈ ਹੈ ਤੇ ਜਿਹੜੇ ਨੇ ਮਰੀਜ਼ ਉਹਨਾਂ ਨੂੰ ਕਾਫੀ ਜਿਹੜਾ ਉਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਦੂਜੇ ਪਾਸੇ ਤੱਕ ਗੱਲ ਕਰ ਲੈਂਦੇ ਆ ਤੇ ਸਿਰਫ ਇੱਕ ਐਮਰਜੈਂਸੀ ਸੇਵਾਵਾਂ ਜਿਹੜੀਆਂ ਵਾ ਉਹੀ ਜਿਹੜੀਆਂ ਵਾ ਸਿਰਫ ਚਾਲੂ ਹੈਗੀਆਂ ਵਾ, ਬਾਕੀ ਸਾਰੀਆਂ ਜਿਹੜੀਆਂ ਸੇਵਾਵਾਂ ਜਿਹੜੀਆਂ ਵਾ ਬੰਦ ਕਰ ਦਿੱਤੀਆਂ ਗਈਆਂ ਵਾ। ਔਰ ਡਾਕਟਰਾਂ ਦੇ ਵਿੱਚ ਜਿਹੜਾ ਇਸ ਨੂੰ ਲੈ ਕੇ ਰੋਸ ਕਾਫੀ ਜਿਹੜਾ ਵਾ ਪਨਪ ਰਿਹਾ ਵਾ। ਡਾਕਟਰਾਂ ਦਾ ਇਹੀ ਕਹਿਣਾ ਵਾ ਕਿ ਸਾਨੂੰ ਇਨਸਾਫ ਚਾਹੀਦਾ ਵਾ ਕਿ ਇੱਕ ਰੈਜ਼ੀਡੈਂਟ ਡਾਕਟਰ ਜਿਹੜੇ ਸੀ ਉਹ ਡਾਕਟਰਾਂ ਦੀ ਤਾਂ ਕਾਨੂੰਨ ਬਣਨਾ ਚਾਹੀਦਾ ਵਾ, ਤਾਂ ਕਿ ਉਸ ਨੂੰ ਜਿਹੜਾ ਵਾ ਇੱਦਾਂ ਦੀਆਂ ਜਿਹੜੀਆਂ ਘਿਨਾਉਣੀਆਂ ਹਰਕਤਾਂ ਹੁੰਦੀਆਂ ਵਾ ਉਹ ਨਾ ਹੋਣ। ਔਰ ਉਸ ਨੂੰ ਲੈ ਕੇ ਜਿਹੜਾ ਲਗਾਤਾਰ ਜਿਹੜੇ ਨੇ ਡਾਕਟਰ ਜਿਹੜੇ ਨੇ ਰੋਸ ਪ੍ਰਦਰਸ਼ਨ ਦੇ ਵਿੱਚ ਨੇ, ਕੈਂਡਲ ਮਾਰਚ ਕਰ ਰਹੇ ਨੇ, ਰੋਸ ਪ੍ਰਦਰਸ਼ਨ ਕਰ ਰਹੇ ਨੇ। ਓਪੀਡੀ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਵਾ, ਸਿਰਫ ਐਮਰਜੈਂਸੀ ਸੇਵਾਵਾਂ ਜਿਹੜੀਆਂ ਵਾ ਉਹੀ ਗੱਲ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਸਿਵਲ ਹਸਪਤਾਲ ਦੀਆਂ ਤਸਵੀਰਾਂ ਵਾ ਕਿ ਜਿੱਥੇ ਕਿ ਹਜ਼ਾਰਾਂ ਲੋਕ ਜਿਹੜੇ ਨੇ ਹਰ ਰੋਜ਼ ਆਪਣਾ ਇਲਾਜ ਕਰਵਾਉਣ ਵਾਸਤੇ ਆਉਂਦੇ ਨੇ ਔਰ ਜਿਹੜਾ ਵਾ ਸਭ ਤੋਂ ਮਲਟੀ ਜਿਹੜਾ ਹਸਪੀਟਲ ਜਿਹੜਾ ਜਲੰਧਰ ਦਾ ਜਿਹੜਾ ਵਾ ਮੰਨਿਆ ਗਿਆ ਵਾ, ਜਿੱਥੇ ਕਿ ਹਰ ਰੋਜ਼ ਹਜ਼ਾਰਾਂ ਲੋਕ ਆਪਣੇ ਇਲਾਜ ਵਾਸਤੇ ਇੱਥੇ ਆਉਂਦੇ ਨੇ, ਓਪੀਡੀ ਵਾਸਤੇ ਆਉਂਦੇ ਨੇ। ਔਰ ਓਪੀਡੀ ਵੀ ਦੇਖ ਸਕਦੇ ਹੋ ਬਿਲਕੁਲ ਡਾਕਟਰਾਂ ਦੇ ਰੂਮ ਹੈਗੇ ਨੇ ਜਿਹੜੇ ਕਿ ਬਿਲਕੁਲ ਬੰਦ ਪਏ ਨੇ ਹੈਗੇ ਨੇ। ਇਹ ਵੀ ਤਸਵੀਰ ਤੁਸੀਂ ਮੈਂ ਤੁਹਾਨੂੰ ਦਿਖਾਉਣਾ, ਇਹ ਵੀ ਰੂਮ ਜਿਹੜਾ ਦੇਖ ਸਕਦੇ ਹੋ ਬੰਦ ਹੈ, ਸਰਜੀਕਲ ਓਪੀਡੀ ਹੈਗੀ ਆ। ਇਹ ਵੀ ਰੂਮ ਜਿਹੜਾ ਵਾ ਸਰਜੀਕਲ ਡਾਕਟਰ ਦਾ ਹੈਗਾ ਵਾ, ਇਹ ਵੀ ਰੂਮ ਇਸ ਵੇਲੇ ਬੰਦ ਹੈਗਾ ਵਾ। ਇਹ ਵੀ ਡਾਕਟਰ ਜਿਹੜੇ ਨੇ ਇਹ ਆਪਣੀ ਹੜਤਾਲ ਦੇ ਉੱਤੇ ਗਏ ਹੋਏ ਨੇ, ਕਿਉਂਕਿ ਰੋਸ ਜਿਹੜਾ ਵਾ ਬਿਲਕੁਲ ਡਾਕਟਰਾਂ ਦੇ ਵਿੱਚ ਜਿਹੜਾ ਵਾ ਜੈਨੂਅਨ ਰੋਸ ਹੈ ਕਿ ਉਹਨਾਂ ਦੇ ਇੱਕ ਰੈਜ਼ੀਡੈਂਟ ਡਾਕਟਰ ਦਾ ਜਿਹੜਾ ਵਾ Rape ਤੋਂ ਬਾਅਦ ਕਤਲ ਕਰ ਦਿੱਤਾ ਜਾਂਦਾ ਵਾ ਤੇ ਉਸ ਤੋਂ ਬਾਅਦ ਬੇਸ਼ੱਕ ਗ੍ਰਿਫਤਾਰੀਆਂ ਕਾਫੀ ਜਿਹੜੀਆਂ ਸਰਕਾਰ ਵੱਲੋਂ ਕੀਤੀਆਂ ਗਈਆਂ ਵਾ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ, ਪਰ ਕਿਤੇ ਨਾ ਕਿਤੇ ਜਿਹੜਾ ਵਾ ਦੋਸ਼ੀ ਹਾਲੇ ਵੀ ਉਹਨਾਂ ਦੀ ਪਕੜ ਤੋਂ ਬਾਹਰ ਜਿਹੜੇ ਨੇ ਦਿਖਾਈ ਦਿੰਦੇ ਨੇ ਤੇ ਉਸ ਨੂੰ ਲੈ ਕੇ ਜਿਹੜਾ ਵਾ ਕਾਫੀ ਰੋਸ ਜਿਹੜਾ ਵਾ ਉਹਨਾਂ ਦੇ ਵਿੱਚ ਜਿਹੜਾ ਵਾ ਡਾਕਟਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਔਰ ਅਸੀਂ ਮਰੀਜ਼ਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਤੁਹਾਨੂੰ ਕਿੱਦਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਜਾਏ ਓਪੀਡੀ ਬੰਦ ਹੈ?
ਪੁੱਛਣ ਆਈ ਸੀ ਦੇਖਣ ਬਾਰੇ।
ਬਿਲਕੁਲ, ਕਈਆਂ ਨੂੰ ਨਹੀਂ ਪਤਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਦਾ ਪਤਾ ਹੈ ਕਿ ਉਹ ਸਿਰਫ ਪੁੱਛਣ ਆਏ ਸੀ, ਕਿਉਂਕਿ ਲੋਕ ਜਿਹੜੇ ਨੇ ਕਾਫੀ ਇਸ ਤੋਂ ਪਹਿਲਾਂ ਕਾਫੀ ਪਰੇਸ਼ਾਨ ਵੀ ਹੋਏ ਨੇ, ਤਸਵੀਰਾਂ ਵੀ ਦਿਖਾਈਆਂ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਓਪੀਡੀ ਦੀਆਂ ਜਿਹੜੀਆਂ ਪਰਚੀਆਂ ਬਣਦੀਆਂ ਵਾ, ਜਿੱਥੇ ਕਿ ਬਹੁਤ ਲੰਬੀ ਕਤਾਰ ਲੱਗੀ ਹੁੰਦੀ ਹੈ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਵਾ, ਅੱਜ ਉਹ ਵੀ ਬਿਲਕੁਲ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਖਾਲੀ ਹੈਗੀ ਆ, ਕਿਉਂਕਿ ਇਹ ਪਰਚੀ ਕਿਸੇ ਦੀ ਨਹੀਂ ਬਣਦੀ, ਕਿਉਂਕਿ ਓਪੀਡੀ ਜਿਹੜੇ ਨੇ ਡਾਕਟਰਾਂ ਦੀ ਓਪੀਡੀ ਬੰਦ ਹੈਗੀ ਆ। ਉਸ ਨੂੰ ਲੈ ਕੇ ਜਿਹੜਾ ਪਰਚੀ ਦਾ ਜਿਹੜਾ ਵਾ ਹੈਗਾ ਵਾ ਕਾਊਂਟਰ, ਉਹ ਵੀ ਬਿਲਕੁਲ ਜਿਹੜਾ ਬੰਦ ਹੈਗਾ ਵਾ, ਪਰਚੀ ਜਿਹੜੀ ਆ ਨਹੀਂ ਬਣਾਈ ਜਾ ਰਹੀ। ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ, ਤੁਸੀਂ ਕਿੱਥੋਂ ਆਏ ਹੋ ਜੀ?
ਤੁਹਾਨੂੰ ਪਤਾ ਸੀ ਕਿ ਅੱਜ ਹੜਤਾਲ ਹੈਗੀ ਆ?
ਨਹੀਂ।
ਤੁਹਾਡੀ ਪਰਚੀ ਬਣੀ ਹੈ?
ਹਾਂ, ਪਰਚੀ ਬਣੀ ਹੈ।
ਤੇ ਡਾਕਟਰਾਂ ਨੇ ਵੇਖਿਆ ਤੁਹਾਡੇ ਕਿਸੇ ਹਾਂ, ਕੀ ਕਿਹਾ ਗਿਆ ਤੁਹਾਨੂੰ?
ਨਹੀਂ ਦੇਖਿਆ ਸੀ। ਹਾਂ, ਮੁੰਡਾ ਨਸ਼ਾ ਕਰਦਾ, ਮੈਂ ਕਿਹਾ ਤੁਸੀਂ ਦਾਖਲ ਕਰ ਲਓ, ਮੁੰਡਾ ਬਹੁਤਾ ਹੀ ਤੰਗ ਹੈ।
ਤੇ ਕੀ ਨਹੀਂ, ਕੀ ਕਹਿੰਦੇ ਕੀ ਉਹ?
ਮੁੰਡਾ ਹੀ ਨਹੀਂ ਪਏ। ਉਹ ਕਹਿੰਦੇ ਵੀ ਉੱਥੇ ਚੱਲ ਜਾਓ।
ਬਿਲਕੁਲ ਤੁਸੀਂ ਸੁਣ ਰਹੇ ਹੋ ਕਿ ਕਹਿੰਦੇ ਡਾਕਟਰ ਜਿਹੜੇ ਨੇ ਇਹਨਾਂ ਦੀ ਸੁਣਵਾਈ ਜਿਹੜੀ ਨਹੀਂ ਕਰ ਰਹੇ, ਕਿਉਂਕਿ ਕਹਿੰਦੇ ਕਿਉਂਕਿ ਅੱਜ ਹੜਤਾਲ ਹੈ, ਹੜਤਾਲ ਨੂੰ ਲੈ ਕੇ ਡਾਕਟਰ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ ਤੇ ਜਿਹੜੇ ਪੇਸ਼ੈਂਟ ਹੈਗੇ ਨੇ ਲਗਾਤਾਰ ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ।
ਨਹੀਂ ਕਰਦੇ ਗਰੀਬ ਬੰਦੇ। ਉਹ ਤੜਫਦੇ ਪਏ ਨੇ। ਆਹੋ, ਬਹੁਤ ਬੁਰਾ ਹਾਲ ਹੋ ਰਿਹਾ ਇੱਥੇ।
ਹਾਂਜੀ, ਤੁਹਾਡਾ ਕਿਹੜਾ ਪੇਸ਼ੈਂਟ ਹੈ? ਕੀ ਕਹਿੰਦੇ ਡਾਕਟਰ, ਕੀ ਕਹਿੰਦੇ? ਬਿਲਕੁਲ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜਲੰਧਰ ਤੋਂ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਲੋਕਾਂ ਦਾ ਇਹੀ ਕਹਿਣਾ ਹੈ ਕਿ ਹੜਤਾਲ ਹੋਣ ਕਰਕੇ ਡਾਕਟਰ ਉਹਨਾਂ ਨੂੰ ਜਿਹੜੇ ਨਹੀਂ ਮਿਲਦੇ ਪਏ, ਜਿਹਦੇ ਨਾਲ ਉਹਨਾਂ ਨੂੰ ਕਾਫੀ ਜਿਹੜੀ ਹੈ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਹੋਰ ਵੀ ਜਿਹੜੇ ਨੇ ਪੇਸ਼ੈਂਟ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਸਰ, ਤੁਸੀਂ ਕਿੱਥੋਂ ਆਏ? ਤੁਹਾਨੂੰ ਪਤਾ ਸੀ ਅੱਜ ਹੜਤਾਲ ਹੈਗੀ ਹੈ?
ਨਹੀਂ ਸਰ।
ਤੁਹਾਡਾ ਪੇਸ਼ੈਂਟ ਇੱਥੇ?
ਨਹੀਂ, ਕੋਈ ਪੇਸ਼ੈਂਟ ਨਹੀਂ, ਵੈਸੇ ਮੈਂ
ਓਕੇ, ਹਾਂਜੀ ਤੁਸੀਂ?
ਇਲਾਜ ਕਰਾਉਣਾ ਡਾਕਟਰ।
ਅੱਛਾ, ਕਿੱਥੋਂ ਆਏ ਤੁਸੀਂ?
ਮੈਂ ਜਲੰਧਰ ਤੋਂ ਆਇਆ।
ਓਕੇ, ਤਾਂ ਕੀ ਕਹਿੰਦੇ ਤੁਹਾਨੂੰ?
ਕਹਿੰਦੇ ਡਾਕਟਰ ਸਾਹਿਬ ਬੈਠੇ ਨੇ ਹੜਤਾਲ ਤੇ।
ਬਿਲਕੁਲ ਦੇਖੋ, ਪੇਸ਼ੈਂਟ ਜਿਹੜੇ ਨੇ ਕੋਈ ਮੱਲੀਆਂ ਤੋਂ ਆਏ ਨੇ, ਕੋਈ ਜਲੰਧਰ ਤੋਂ ਆਏ ਨੇ, ਕੋਈ ਕਿੱਥੋਂ ਆਏ ਨੇ, ਉਸ ਨੂੰ ਲੈ ਕੇ ਜਿਹੜਾ ਵਾ ਕਾਫੀ ਜਿਹੜਾ ਵਾ ਲੋਕਾਂ ਦਾ, ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈਗਾ, ਕਿਉਂਕਿ ਜਲੰਧਰ ਦੇ ਡਾਕਟਰ ਅੱਜ ਜਿਹੜੇ ਨੇ ਓਪੀਡੀ ਬਿਲਕੁਲ ਬੰਦ ਕਰ ਦਿੱਤੀ ਗਈ ਹੈ। ਜਲੰਧਰ ਦੇ ਡਾਕਟਰ ਹੜਤਾਲ ਤੇ ਹੈਗੇ ਨੇ। ਕਲਕੱਤੇ ਦੀ ਰੈਜ਼ੀਡੈਂਸ ਜਿਹੜੀ ਡਾਕਟਰ ਹੈਗੀ ਹੈ, ਰੈਜ਼ੀਡੈਂਟ ਡਾਕਟਰ, ਉਸ ਨੂੰ ਦਾ ਜਿਹੜਾ ਵਾ ਬਲਾਤਕਾਰ ਤੋਂ ਬਾਅਦ ਕਤਲ ਕਰ ਦਿੱਤਾ ਜਾਂਦਾ। ਉਸੇ ਰੋਸ ਤੇ ਜਿਹੜੀ ਅੱਗ ਹੁਣ ਜਿਹੜੀ ਆ ਜਲੰਧਰ ਵੱਲ ਵੀ, ਪੰਜਾਬ ਵੱਲ ਵੀ ਜਿਹੜੀ ਆ ਉਹ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਤੇ ਉਸ ਨੂੰ ਲੈ ਕੇ ਜਿਹੜੇ ਮਰੀਜ਼ ਹੈ ਉਹਨਾਂ ਨੂੰ ਵੀ ਕਾਫੀ ਜਿਹੜਾ ਵਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਮਰੀਜ਼ ਤੇ ਦੂਰੋਂ ਦੂਰੋਂ ਆਏ ਨੇ, ਕਈਆਂ ਨੂੰ ਨਹੀਂ ਸੀ ਪਤਾ ਵੀ ਅੱਜ ਜਿਹੜੀ ਹੜਤਾਲ ਹੈਗੀ ਆ, ਤੇ ਉਸ ਨੂੰ ਲੈ ਕੇ ਉਹਨਾਂ ਨੂੰ ਕਾਫੀ ਜਿਹੜੀ ਆ ਪਰੇਸ਼ਾਨੀ ਦਾ ਵੀ ਸਾਹਮਣਾ ਜਿਹੜਾ ਵਾ ਪਰਮਜੀਤ ਕਰਨਾ ਪੈ ਰਿਹਾ ਵਾ। ਤਸਵੀਰਾਂ ਇੱਕ ਵਾਰੀ ਫੇਰ ਦਿਖਾ ਦੇਣਾ, ਇਹ ਐਮਰਜੈਂਸੀ ਹੈ, ਜਲੰਧਰ ਸਿਵਲ ਹਸਪਤਾਲ ਦੀ ਐਮਰਜੈਂਸੀ ਵਾਰਡ ਹੈਗਾ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਐਮਰਜੈਂਸੀ, ਸਿਰਫ ਐਮਰਜੈਂਸੀ ਦਾ ਕੋਈ ਪੇਸ਼ੈਂਟ ਆਉਂਦਾ ਵਾ ਤੇ ਉਹਦਾ ਇਲਾਜ ਕੀਤਾ ਜਾਏਗਾ, ਅਦਰਵਾਈਜ਼ ਓਪੀਡੀ ਜਿਹੜੀ ਬਿਲਕੁਲ ਬੰਦ ਹੈਗੀ ਹੈ। ਤੇ ਐਮਰਜੈਂਸੀ ਵਿਭਾਗ ਦੇ ਜਿਹੜੇ ਕੋਈ ਐਕਸੀਡੈਂਟ ਹੋ ਜਾਂਦਾ ਵਾ ਜਾਂ ਕੋਈ ਡਿਲੀਵਰੀ ਕੇਸ ਆ ਜਾਂਦਾ ਜਾਂ ਕੋਈ ਕਾਫੀ ਐਮਰਜੈਂਸੀ ਜਿਹੜਾ ਕੇਸ ਆਏਗਾ, ਉਹਦਾ ਜਿਹੜਾ ਸਿਰਫ ਇੱਥੇ ਇਲਾਜ ਹੋਏਗਾ, ਅਦਰਵਾਈਜ਼ ਕੋਈ ਵੀ ਓਪੀਡੀ ਜਾਂ ਕੋਈ ਵੀ ਸਲਿੱਪ ਜਿਹੜੀ ਆ ਕਿਸੇ ਦੀ ਵੀ ਜਿਹੜੀ ਆ ਨਹੀਂ ਬਣਾਈ ਜਾ ਰਹੀ ਹੈਗੀ, ਕਿਉਂਕਿ ਡਾਕਟਰ ਜਿਹੜੇ ਨੇ ਬਿਲਕੁਲ ਹੀ ਹੜਤਾਲ ਦੇ ਉੱਤੇ ਜਿਹੜੇ ਲੱਗ ਰਹੀ ਹੈ ਕਿ ਓਪੀਡੀ ਜਿਹੜੀ ਆ ਸਾਰੀਆਂ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ, ਸਿਰਫ ਸੇਵਾਵਾਂ ਛੱਡ ਕੇ ਜਿਹੜੀਆਂ ਵਾ ਬਾਕੀ ਸਾਰੀਆਂ ਸੇਵਾਵਾਂ ਬੰਦ ਨੇ। ਤੁਸੀਂ ਐਮਰਜੈਂਸੀ ਤੇ ਦੇਖ ਸਕਦੇ ਹੋ, ਸਿਰਫ ਐਮਰਜੈਂਸੀ ਵਿਭਾਗ ਜਿਹੜਾ ਵਾ ਜਲੰਧਰ ਦਾ ਉਹੀ ਚੱਲ ਰਿਹਾ ਵਾ, ਬਾਕੀ ਸਾਰੇ ਜਿਹੜੇ ਡਿਪਾਰਟਮੈਂਟ ਹੈਗੇ ਨੇ ਇਹ ਬੰਦ ਹੈ। ਤਸਵੀਰਾਂ ਤੁਹਾਨੂੰ ਜਲੰਧਰ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹੈਗੇ ਆ ਕਿ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਲੰਧਰ ਦੀ ਓਪੀਡੀ। ਹਮ ਕਿੱਥੋਂ ਆਏ ਤੁਸੀਂ?
ਜੀ। ਮੈਂ ਬ੍ਰੇਨ ਪ੍ਰੋਬਲਮ ਹੈ ਮੈਨੂੰ, ਮੈਂ ਨਸ਼ਾ ਛੁਡਾਓ ਕੇਂਦਰ ਭਰਤੀ ਹੋਣਾ ਹੈ। ਮੈਨੂੰ ਕਿਹਾ 2 ਦਿਨ ਦੀ ਹੜਤਾਲ ਆ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਐਡਮਿਟ ਕਰ ਲਓ, ਐਮਰਜੈਂਸੀ ਹੈਗੀ ਹੈ, ਮੇਰੀ ਪ੍ਰੋਬਲਮ ਹੈਗੀ ਹੈ, ਮੈਂ ਚੱਲ ਕੇ ਆਇਆ, ਪਰ ਪਰਸੋਂ ਵੀ ਆਇਆ, 3-4 ਦਿਨ ਇੱਥੇ ਮੈਨੂੰ ਖੱਜਲ ਹੁੰਦੇ ਨੇ, ਮੈਂ ਐਡਮਿਟ ਨਹੀਂ ਹੋ ਰਿਹਾ। ਕਹਿੰਦੇ ਫੈਮਿਲੀ ਮੈਂਬਰ ਲੈ ਕੇ ਆਓ, ਮੈਂ ਮਿਸਿਜ਼ ਨੂੰ ਲੈ ਕੇ ਆਇਆ ਆਪਣੇ ਨਾਲ, ਤੇ ਇੱਥੇ ਨਹੀਂ ਐਡਮਿਟ ਕਰ ਰਹੇ। ਹੁਣ ਮੈਡਮ ਨੂੰ ਪੁੱਛਿਆ, ਮੈਡਮ ਕਹਿੰਦੇ ਡਾਕਟਰ ਸਾਹਿਬ ਤੇ ਡਾਕਟਰ ਤੇ ਗੱਲ ਕਰ ਲਓ, 2 ਦਿਨ ਦੀ ਹੜਤਾਲ ਇਹ ਹੈ ਉਹ ਹੈ, ਬਟ ਇਹ ਸਭ ਠੀਕ ਨਹੀਂ, ਇਹ ਰਵੱਈਆ ਇਹਨਾਂ ਦਾ ਠੀਕ ਨਹੀਂ ਹੈ। ਤਾਂ ਵੀ ਠੀਕ ਹੈ, ਤੁਸੀਂ ਸਟ੍ਰਾਈਕ ਕੀਤੀ ਹੈ, ਤੁਸੀਂ ਇੱਕ ਡਾਕਟਰ ਤਾਂ ਐਮਰਜੈਂਸੀ ਦੀ ਰੱਖੋ ਕਮ ਸੇ ਕਮ, ਪਰ ਕੋਈ ਵੀ ਨਹੀਂ ਹੈ। ਜਿਹੜਾ ਹੈ ਉਹ ਗੱਲ ਨਹੀਂ ਸੁਣਦੇ। ਆਹ ਦੇਖੋ ਪਰਚੀ ਦਿਖਾ
ਪਰਚੀ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਤਸਵੀਰਾਂ ਲਾਈਵ ਜਿਹੜੀਆਂ ਜਲੰਧਰ ਤੋਂ ਤੁਹਾਨੂੰ ਦਿਖਾ ਰਹੇ ਹੈਗੇ ਆ ਕਿ ਇਹ ਪੇਸ਼ੈਂਟ ਜਿਹੜੇ ਆਏ ਨੇ, ਇਹਨਾਂ ਨੂੰ ਬ੍ਰੇਨ ਦੇ ਵਿੱਚ ਹੈਗਾ ਪ੍ਰੋਬਲਮ ਹੈਗੀ ਆ ਔਰ ਇਹਨਾਂ ਦਾ ਜਿਹੜਾ ਵਾ ਇਹ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਹੈਗੀ ਆ ਆਪਣਾ ਇਹਨਾਂ ਦੀ ਜਿਹੜੀ ਪ੍ਰੋਬਲਮ ਹੈਗੀ ਆ, ਇਹ ਨਸ਼ਾ ਛੁਡਾਊ ਕੇਂਦਰ ਜਿਹੜਾ ਵਾ, ਇਹ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇਹਨਾਂ ਨੇ ਦਾਖਲ ਹੋਣਾ ਵਾ ਤੇ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ 2 ਦਿਨ ਦੀ ਹੜਤਾਲ ਦੇ ਕਾਰਨ ਜਿਹੜਾ ਵਾ ਤੁਹਾਡਾ ਇਲਾਜ ਨਹੀਂ ਹੋ ਸਕਦਾ ਗਾ, 2 ਦਿਨ ਬਾਅਦ ਤੁਸੀਂ ਆਇਓ, ਕਿਉਂਕਿ ਇੱਥੇ ਜਿਹੜੀ ਡਾਕਟਰਾਂ ਦੀ ਜਿਹੜੀ ਆ ਓਪੀਡੀ ਬੰਦ ਹੈ, ਕੋਈ ਵੀ ਡਾਕਟਰ ਜਿਹੜਾ ਵਾ ਦੇਖਣ ਨੂੰ ਤਿਆਰ ਨਹੀਂ। ਬੇਸ਼ੱਕ ਉਹ ਐਮਰਜੈਂਸੀ ਵਿਭਾਗ ਦੇ ਵਿੱਚ ਖੜੇ ਸੀ, ਲੇਕਿਨ ਐਮਰਜੈਂਸੀ ਦੇ ਵਿੱਚ ਵੀ ਡਾਕਟਰਾਂ ਵੱਲੋਂ ਜਿਹੜਾ ਵਾ ਦੇਖਣ ਤੋਂ ਉਸ ਨੂੰ ਇਨਕਾਰ ਕਰ ਦਿੱਤਾ ਗਿਆ ਵਾ ਔਰ ਇਹੀ ਕਿਹਾ ਗਿਆ ਕਿ ਹੜਤਾਲ ਹੈ, ਹੜਤਾਲ ਤੋਂ ਬਾਅਦ ਤੁਸੀਂ ਆਇਓ, ਆਪਣਾ ਕੋਈ ਘਰ ਦਾ ਨਾਲ ਆਪਣਾ ਕੋਈ ਮਰੀਜ਼ ਲੈ ਕੇ ਆਓ, ਕੋਈ ਆਪਣਾ ਘਰ ਦਾ ਰਿਸ਼ਤੇਦਾਰ ਲੈ ਕੇ ਆਓ। ਉਹ ਕਹਿੰਦੇ ਕਿ ਮੈਂ ਆਪਣੀ ਵਾਈਫ ਨੂੰ ਲੈ ਕੇ ਆਇਆ ਵਾਂ ਤੇ ਇਹੀ ਕਿਹਾ ਗਿਆ ਵਾ ਕਿ 2 ਦਿਨ ਬਾਅਦ ਆਇਓ। ਕਿਤੇ ਨਾ ਕਿਤੇ ਜਿਹੜੀ ਹੈ ਪਰੇਸ਼ਾਨੀ ਤੇ ਜ਼ਰੂਰ ਆਪਣੇ ਜਿਹੜੀਆਂ ਮਰੀਜ਼ਾਂ ਨੂੰ ਵੀ ਹੋ ਰਹੀ ਹੈਗੀ ਹੈ। ਜ਼ਿਆਦਾਤਰ ਇੱਥੇ ਜਿਹੜਾ ਨਸ਼ਾ ਛੁਡਾਊ ਕੇਂਦਰ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਹੀ ਬਣਾਇਆ ਗਿਆ ਵਾ, ਜਿੱਥੇ ਕਿ ਜ਼ਿਆਦਾ ਲੋਕਾਂ ਦਾ ਨਸ਼ਾ ਵੀ ਛੁਡਾਇਆ ਜਾਂਦਾ ਵਾ। ਉਸ ਨੂੰ ਲੈ ਕੇ ਵੀ ਲੋਕ ਜਿਹੜੇ ਨੇ ਕਾਫੀ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ ਔਰ ਉਹਨਾਂ ਦਾ ਇਹ ਹੈ ਕਿ ਐਮਰਜੈਂਸੀ ਲਈ ਕਿਸੇ ਨਾ ਕਿਸੇ ਡਾਕਟਰ ਨੂੰ ਇੱਥੇ ਜਿਹੜਾ ਵਾ ਅਵੇਲੇਬਲ ਹੋਣਾ ਚਾਹੀਦਾ ਵਾ, ਦੇਖਣਾ ਚਾਹੀਦਾ ਤਾਂ ਕਿ ਮਰੀਜ਼ ਜਿਹੜੇ ਨੇ ਪਰੇਸ਼ਾਨ ਨਾ ਹੋਣ। ਬੇਸ਼ੱਕ ਹੜਤਾਲ ਉਹਨਾਂ ਦੀ ਕਹਿੰਦੇ ਜਾਇਜ਼ ਹੈਗੀ ਆ, ਮੰਗ ਉਹਨਾਂ ਦੀ ਜਾਇਜ਼ ਹੈਗੀ ਆ, ਪਰ ਜਿਹੜੀ ਆ ਵੀ ਲੋਕ ਆਉਣ ਵਾਲੇ ਮਰੀਜ਼ਾਂ ਦਾ ਵੀ ਜਿਹੜਾ ਵਾ ਧਿਆਨ ਰੱਖਣਾ ਜਿਹੜਾ ਵਾ ਕਾਫੀ ਜ਼ਰੂਰੀ ਹੈ, ਕਿਉਂਕਿ ਪੇਸ਼ੈਂਟ ਕਾਫੀ ਦੂਰੋਂ ਦੂਰੋਂ ਆਉਂਦੇ ਨੇ। ਉਸ ਨੂੰ ਲੈ ਕੇ ਜਿਹੜਾ ਵਾ ਜਲੰਧਰ ਦੇ ਵਿੱਚ ਜਿਹੜਾ ਵਾ ਕਾਫੀ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਵਾ ਤਰਨਜੀਤ ਲੋਕਾਂ ਨੂੰ ਔਰ ਪੇਸ਼ੈਂਟਾਂ ਨੂੰ ਕਰਨਾ ਪੈ ਰਿਹਾ ਵਾ ਇਸ ਦੀ ਹੜਤਾਲ ਨੂੰ ਲੈ ਕੇ। ਪਰ ਇਨਸਾਫ ਜਿਹੜਾ ਵਾ ਉਹ ਡਾਕਟਰ ਮੰਗਣ ਵਾਸਤੇ, ਕਿਉਂਕਿ ਬੜੀ ਬੜੀ ਦਰਦਨਾਕ ਘਟਨਾ ਹੋਈ ਹੈ ਅਗਰ ਕਲਕੱਤੇ ਦੀ ਗੱਲ ਕਰ ਲਈਏ, ਕਲਕੱਤਾ ਮੈਡੀਕਲ
ਜੀ ਬਿਲਕੁਲ, ਪੰਜਾਬ ਦੇ ਵਿੱਚ ਵੀ ਜਿਹੜਾ ਕਿ ਗੁੱਸਾ ਫੁੱਟਦਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਮਰੀਜ਼ਾਂ ਨੂੰ ਵੀ ਜਿਹੜੇ ਕਿ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਜਿਹੜੇ ਕਿ ਡਾਕਟਰਾਂ ਦੇ ਵੱਲੋਂ ਜਿਹੜੇ ਕਿ ਹੜਤਾਲ ਕੀਤੀ ਗਈ ਕਿਉਂਕਿ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਕੋਲਕਾਤਾ ਦੇ ਵਿੱਚ ਜਿਹੜਾ ਕਿ ਘਿਨੌਣਾ ਕੰਮ ਹੋਇਆ, ਜੋ ਕਿ ਸਭ ਦਾ ਗੁੱਸਾ ਫੁੱਟ ਰਿਹਾ। ਹਾਲਾਂਕਿ ਡਾਕਟਰ ਹੀ ਨਹੀਂ ਬਲਕਿ ਜਿਹੜੇ ਕਿ ਲੋਕ ਵੀ ਨੇ ਆਪਣਾ ਗੁੱਸਾ ਦਿਖਾ ਰਹੇ ਨੇ, ਕਿਉਂਕਿ ਇਨਸਾਫ ਦੀ ਮੰਗ ਹੋਣੀ ਚਾਹੀਦੀ, ਕਿਉਂਕਿ ਇਸ ਤਰ੍ਹਾਂ ਦਾ ਕੰਮ ਤਾਂ ਕਿ ਦੁਬਾਰਾ ਨਾ ਹੋ ਸਕੇ। ਸੋ ਇਸ ਕਰਕੇ ਡਾਕਟਰ ਹੀ ਜਿਹੜੇ ਕਿ ਸੁਰੱਖਿਅਤ ਨਹੀਂ ਹੈਗੇ ਆਪਣੀ ਡਿਊਟੀ ਦੌਰਾਨ, ਤਾਂ ਕਿਸ ਤਰੀਕੇ ਦੇ ਨਾਲ ਬਾਕੀ ਲੋਕ ਸੁਰੱਖਿਅਤ ਹੋ ਸਕਦੇ ਨੇ? ਜੀ ਨਰਿੰਦਰ।
ਡਾਕਟਰਾਂ ਦਾ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਮੰਗ ਹੈ ਕਿ ਕਿਤੇ ਨਾ ਕਿਤੇ ਇੱਕ ਤਾਂ ਡਾਕਟਰ ਜਿਹੜਾ ਵਾ ਐਮਰਜੈਂਸੀ ਵਿੱਚ ਹੋਣਾ ਚਾਹੀਦਾ ਵਾ। ਜੇ ਕੋਈ ਆਪਣਾ ਮਰੀਜ਼ ਆਉਂਦਾ ਵਾ ਜਾਂ ਪੇਸ਼ੈਂਟ ਆਉਂਦਾ ਵਾ, ਉਸ ਦਾ ਕੋਈ ਪ੍ਰੋਬਲਮ ਹੈ ਤਾਂ ਉਸ ਨੂੰ ਜਿਹੜਾ ਸੋਲਵ ਕੀਤਾ ਜਾ ਸਕੇ। ਔਰ ਲੋਕਾਂ ਵੱਲੋਂ ਵੀ ਇਸ ਗੱਲ ਕਹੀ ਹੈ ਕਿ ਬੜੀ ਦਰਦਨਾਕ ਘਟਨਾ ਵਾ, ਇਸ ਨੂੰ ਜਿਹੜਾ ਵਾ ਲੋਕਾਂ ਦੀ ਜਿਹੜਾ ਵਾ ਕਾਫੀ ਜਿਹੜਾ ਵਾ ਲੋਕ ਵੀ ਉਹਨਾਂ ਦੇ ਨਾਲ ਹੈਗੇ ਨੇ, ਡਾਕਟਰਾਂ ਦੇ ਨਾਲ ਹੈਗੇ ਨੇ, ਪਰ ਲੋਕ ਇਹ ਵੀ ਕਹਿੰਦੇ ਨੇ ਕਿ ਮਰੀਜ਼ ਜੇ ਕੋਈ ਦੂਰੋਂ ਆਉਂਦਾ ਤਾਂ ਉਸਦਾ ਇਲਾਜ ਵਾਸਤੇ ਜਿਹੜਾ ਵਾ ਡਾਕਟਰਾਂ ਨੂੰ ਜਿਹੜਾ ਵਾ ਇੱਕ ਅੱਧਾ ਡਾਕਟਰ ਜਿਹੜਾ ਵਾ ਐਮਰਜੈਂਸੀ ਲਈ ਅਵੇਲੇਬਿਲਟੀ ਜਿਹੜੀ ਹੈ ਹੋਣੀ ਬਹੁਤ ਜ਼ਰੂਰੀ ਹੈਗੀ ਆ। ਔਰ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤੇ ਗੁੱਸਾ ਡਾਕਟਰਾਂ ਦੇ ਵਿੱਚ ਬਿਲਕੁਲ ਲਾਜ਼ਮੀ ਜ਼ਾਹਿਰ ਗੁੱਸਾ ਹੈਗਾ, ਕਿਉਂਕਿ ਗੁੱਸਾ ਜਿਹੜਾ ਉਹਨਾਂ ਦਾ ਬਣਦਾ ਵੀ ਆ। ਤਸਵੀਰਾਂ ਫਿਰ ਮੈਂ ਵੇਖਣ ਦੀ ਦਿਖਾ ਦੇਣਾ ਤੁਹਾਨੂੰ ਜਲੰਧਰ ਦੇ ਇਹ ਹਸਪੀਟਲ ਦੀਆਂ ਤਸਵੀਰਾਂ ਮੈਂ ਤੇ ਹੋਰ ਵੀ ਜਿਹੜੇ ਆਪਣੇ ਮਰੀਜ਼ ਇਹਨਾਂ ਨਾਲ ਵੀ ਗੱਲ ਕਰਦੇ ਆ। ਹਾਂਜੀ, ਕਿੱਥੋਂ ਆਏ ਤੁਸੀਂ?
ਮੈਂ
ਤਾਂ ਕਿੱਦਾਂ ਤੁਹਾਨੂੰ ਪਤਾ ਸੀ ਹੜਤਾਲ ਹੈ?
ਨਹੀਂ।
ਤਾਂ ਪਤਾ ਹੋਊਗਾ ਕਿ ਆਪਾਂ
ਨਹੀਂ ਆਉਂਦੇ ਸਾਡੇ ਸਾਡੇ ਕਿੱਥੇ
ਕਿੰਨੇ ਪੇਸ਼ੈਂਟ?
ਅੱਛਾ, ਕੀ ਪ੍ਰੋਬਲਮ ਕੀ ਹੈ ਬੇਟੀ ਦਾ? ਬੇਟੀ ਦੇ, ਹਾਂਜੀ, ਓਕੇ। ਅੱਛਾ ਜੀ, ਐਮਰਜੈਂਸੀ ਜਿਹੜੀ ਐਮਰਜੈਂਸੀ ਵਾਲੇ ਕੋਲ ਕਹਿੰਦੇ ਡਾਕਟਰ ਨੂੰ ਗੱਲ ਕਰੋ, ਕਦੇ ਕੋਈ ਨਹੀਂ ਆ ਰਿਹਾ। ਅੱਛਾ ਜੀ, ਕਹਿੰਦੇ ਓਕੇ। ਯਾਰ, ਆਪਣਾ ਕੰਮ ਕਰ, ਮੈਨੂੰ ਆਪਣਾ ਕੰਮ ਕਰਾਂਗੇ, ਤੈਨੂੰ ਆਪਣਾ ਕੰਮ ਹੈ, ਤੂੰ ਤਾਂ ਬਾਅਦ 'ਚ ਗੱਲ ਕਰਦਾ। ਮੇਰਾ ਲਾਈਵ ਚੱਲਦਾ ਪਿਆ ਯਾਰ, ਮੇਰਾ ਲਾਈਵ ਚੱਲਦਾ ਪਿਆ, ਉਹ ਰੋਕਣ ਵਾਲਾ ਕੋਈ ਨਹੀਂ ਹੁੰਦਾ ਮੈਨੂੰ। ਹਾਂ, ਨਹੀਂ ਹੁੰਦਾ ਤਾਂ ਮੈਨੂੰ ਰੋਕਣਾ, ਕਿਹਨੂੰ ਬੁਲਾਉਣਾ ਬੁਲਾ ਲਾ। ਤੁਸੀਂ ਦੇਖ ਸਕਦੇ ਹੋ ਕਿ ਲਾਈਵ ਨੂੰ ਰੋਕਣ ਵਾਸਤੇ ਜਿਹੜਾ ਵਾ ਡਾਕਟਰਾਂ ਵੱਲੋਂ ਜਿਹੜੇ ਨੇ ਕਿ ਮਰੀਜ਼ਾਂ ਦਾ ਜਿਹੜਾ ਦੁੱਖ ਨਾ ਸਾਂਝਾ ਕੀਤਾ ਜਾ ਸਕੇ, ਮੀਡੀਆ ਨੂੰ ਰੋਕਿਆ ਜਾ ਰਿਹਾ ਵਾ। ਮੀਡੀਆ ਦੇ ਨਾਲ ਜਿਹੜਾ ਵਾ ਕਾਫੀ ਬਦਸਲੂਕੀ ਵੀ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਤਸਵੀਰਾਂ ਨਾ ਦਿਖਾਈਆਂ ਜਾ ਸਕਣ। ਬੇਸ਼ੱਕ ਡਾਕਟਰ ਆਪਣੀ ਹੜਤਾਲ ਤੇ ਹੈਗੇ ਨੇ, ਪਰ ਦੂਜੇ ਪਾਸੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਲੋਕਾਂ ਦਾ ਦੁੱਖ ਜਿਹੜਾ ਵਾ ਕਿੱਦਾਂ ਬਿਆਨ ਹੋ ਰਿਹਾ। ਲਾਈਵ ਤਸਵੀਰਾਂ ਤਾਂ ਜਲੰਧਰ ਤੋਂ ਦਿਖਾ ਰਿਹਾ ਗਿਆ ਔਰ ਇਹਨਾਂ ਦੇ ਜਿਹੜੇ ਅੱਗੇ ਜਿਹੜੇ ਨੇ ਸਿਕਿਉਰਿਟੀ ਵਾਲੇ ਰੱਖੇ ਗਏ ਨੇ, ਉਹਨਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਵੇ ਆਫ ਟਾਕਿੰਗ ਕਿੱਦਾਂ ਦੀ ਹੈਗੀ ਆ, ਕਿ ਉਹਨਾਂ ਵੱਲੋਂ ਇਹ ਕਹਿਣਾ ਕਿ ਬਿਲਕੁਲ ਤੁਸੀਂ ਇੱਥੇ ਜਿਹੜਾ ਕਵਰੇਜ ਨਹੀਂ ਕਰ ਸਕਦੇ, ਨਹੀਂ ਦਿਖਾ ਸਕਦੇ, ਕਿ ਲੋਕਾਂ ਦੇ ਦੁੱਖ ਨੂੰ ਜਿਹੜਾ ਵਾ ਤੁਸੀਂ ਸਾਂਝਾ ਨਹੀਂ ਕਰ ਸਕਦੇ। ਪਰ ਤੁਸੀਂ ਦੇਖਿਆ ਹੋਣਗੀਆਂ ਕਿ ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਹੈ ਉਹ ਬੋਲੀ ਹੋਈ ਬੋਲੀ ਦੇਖਣ ਨੂੰ ਮਿਲੀ ਹੈ, ਕਿੱਦਾਂ ਦਾ ਉਹਨਾਂ ਦਾ ਵਿਵਹਾਰ ਜਿਹੜਾ ਵਾ ਮੀਡੀਆ ਨਾਲ ਵੀ ਤੁਸੀਂ ਦੇਖਿਆ ਹੋਵੇਗਾ ਕਿ ਸਾਡੇ ਨਾਲ ਕਿੱਦਾਂ ਹੋਇਆ ਵਾ। ਪਰ ਅਸੀਂ ਜਿਹੜਾ ਵਾ ਲੋਕਾਂ ਦੀ ਜਿਹੜੀ ਤਕਲੀਫਾਂ ਨੇ ਉਹ ਜ਼ਰੂਰ ਆਪਾਂ ਜਿਹੜੀਆਂ ਸਰਕਾਰ ਤੱਕ ਪਹੁੰਚਾਵਾਂਗੇ, ਦੱਸਾਂਗੇ ਕਿ ਲੋਕਾਂ ਦੀ ਜਿਹੜੀ ਦੁੱਖ ਦੇ ਬੇਸ਼ੱਕ ਡਾਕਟਰ ਹੜਤਾਲ ਦੇ ਨੇ, ਉਹਨਾਂ ਦਾ ਗੁੱਸਾ ਜਾਇਜ਼ ਆ, ਪਰ ਕਿਤੇ ਨਾ ਕਿਤੇ ਜਿਹੜੇ ਨੇ ਲੋਕ ਵੀ ਪਰੇਸ਼ਾਨ ਹੋ ਰਹੇ ਨੇ।
ਜੀ ਬਿਲਕੁਲ ਸੋ ਹਰਿੰਦਰਪਾਲ ਵੀ ਸਾਡੇ ਨਾਲ ਜੁੜ ਚੁੱਕੇ ਨੇ ਪਟਿਆਲਾ ਤੋਂ। ਸੋ ਹਰਿੰਦਰ, ਇਸ ਵੇਲੇ ਕੀ ਸਥਿਤੀ ਹੈ? ਕਿਉਂਕਿ ਕੋਲਕਾਤਾ ਦੇ ਵਿੱਚ ਜਿਹੜਾ ਕਿ ਘਿਨੌਣਾ ਕੰਮ ਹੋਇਆ, ਜਿਸ ਦੇ ਕਰਕੇ ਹਰ ਪਾਸੇ ਗੁੱਸਾ ਫੁੱਟ ਰਿਹਾ। ਹਾਲਾਂਕਿ ਡਾਕਟਰ ਹੀ ਨਹੀਂ ਬਲਕਿ ਜਿਹੜੇ ਕਿ ਲੋਕ ਵੀ ਆਪਣਾ ਗੁੱਸਾ ਦਿਖਾ ਰਹੇ ਨੇ, ਕੈਂਡਲ ਮਾਰਚ ਕੱਢੇ ਜਾ ਰਹੇ ਨੇ ਥਾਂ ਥਾਂ ਤੇ। ਤੇ ਹੁਣ ਪੰਜਾਬ ਦੇ ਵਿੱਚ ਵੀ ਡਾਕਟਰਾਂ ਦੇ ਵੱਲੋਂ ਜਿਹੜਾ ਕਿ ਇਹ ਰੋਸ ਕੀਤਾ ਜਾ ਰਿਹਾ, ਜਿਹੜਾ ਕਿ ਜਗ੍ਹਾ ਜਗ੍ਹਾ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸ ਵੇਲੇ ਕੀ ਸਥਿਤੀ ਹੈ ਉੱਥੇ?
In Kolkata.
Harinder ਜੀ, ਤੁਹਾਡੇ ਤੱਕ ਆਵਾਜ਼ ਪਹੁੰਚ ਰਹੀ ਹੈ?
Dr. Momita Devnath. This is the name. You know that?
Harinderpal ਜੀ, ਤੁਹਾਡੇ ਤੱਕ ਆਵਾਜ਼ ਪਹੁੰਚ ਰਹੀ ਹੈ?
ਲੇਕਿਨ ਤਸਵੀਰਾਂ ਜਿਹੜੀਆਂ Rajindra ਹਸਪਤਾਲ ਦੇ ਵਿੱਚੋਂ ਦਿਖਾ ਰਹੀਆਂ ਜਿਹੜੇ ਹੈ doctor ਜਿਹੜੇ
Was brutally raped and murdered. This horrifying crime is reminder of the violence that plagues our profession.
Calcutta ਦੇ ਹੋਏ ਦਰਿੰਦਗੀ ਦੇ ਮਾਮਲੇ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਡਾਕਟਰ ਜਿਹੜੇ ਧਰਨਾ ਪ੍ਰਦਰਸ਼ਨ ਜਿਹੜਾ ਹੈ ਉਹ ਕਰ ਰਹੇ ਹਨ।
Such an atrocity cannot be ignored or dismissed.
ਪੂਰਾ ਜਿਹੜਾ ਓਪੀਡੀ ਜਿਹੜੀ ਹੈ ਉਹ ਵੀ ਬੰਦ ਪਈ ਹੈ।
It is a violation of our very essence as humans, and it demands our immediate and collective action.
ਡਾਕਟਰ ਵੱਲੋਂ ਜਿਹੜਾ ਪੂਰਾ ਮਰੀਜ਼ਾਂ ਦਾ ਪੂਰਾ ਧਿਆਨ ਦਿੱਤਾ ਜਾ ਰਿਹਾ, ਲੇਕਿਨ ਓਪੀਡੀ ਜਿਹੜੀ ਹੈ ਉਹ ਅੱਜ ਨਹੀਂ ਕੀਤੀ ਜਾ ਰਹੀ। protest ਜਿਹੜਾ ਹੈ Patiala ਦੇ ਰਜਿੰਦਰਾ hospital, ਤੁਸੀਂ ਦੇਖ ਸਕਦੇ ਹੋ ਸਾਰੇ ਡਾਕਟਰ ਜਿਹੜੇ ਹੈਗੇ ਨੇ ਉਹ
Our protest today
ਜੀ
protest ਕਰ ਰਹੇ ਹਨ।
is not just about one individual tragic fate.
ਤਸਵੀਰਾਂ ਤੁਸੀਂ ਦੇਖਦੇ ਹੋ, ਪੂਰੇ ਡਾਕਟਰ ਜਿਹੜੇ ਹੈਗੇ ਨੇ Patiala Rajindra hospital ਦੇ ਵਿੱਚ ਜਿਹੜੇ ਆ ਪ੍ਰਦਰਸ਼ਨ ਜਿਹੜਾ ਕਰ ਰਿਹਾ।
It is about addressing
ਸਵੇਰ ਦੇ
injustices faced by
ਪਹਿਲਾਂ ਇਹਨਾਂ ਨੇ ਪਟਿਆਲਾ ਬਠਿੰਡਾ highway ਵੀ ਜਿਹੜਾ ਰੋਕਿਆ ਗਿਆ, ਤੋਂ ਬਾਅਦ ਪਰੇਸ਼ਾਨੀ ਹੋਈ, ਲੇਕਿਨ ਡਾਕਟਰ ਜਿਹੜੇ ਹੈ ਸ਼ਾਂਤਮਈ ਢੰਗ ਨਾਲ ਵਾਪਸ ਜਿਹੜਾ ਹੈ ਪਟਿਆਲਾ ਦੇ ਜਾਂਦੇ ਹਨ।
According to recent IMA survey, around 82% of doctors in India
OPD ਜਿਹੜੀ ਹੈ ਇਸ ਦੇ ਬਾਅਦ ਜਿਹੜਾ ਹੈਗਾ Patiala ਦੇ ਡਾਕਟਰ ਜਿਹੜੇ ਹੈਗੇ ਉਹ ਜਿਹੜਾ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਜਿਹੜਾ ਕਰ ਰਹੇ ਸੀ।
62% live in fear of violence and 46% violence as a major source of stress.
ਬਿਲਕੁਲ, ਉੱਥੇ ਵੀ ਜਿਹੜੀ ਕਿ OPD ਸੇਵਾਵਾਂ ਬੰਦ ਕੀਤੀਆਂ ਗਈਆਂ ਨੇ ਤੇ ਲੋਕ ਮਰੀਜ਼ਾਂ ਨੂੰ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ? ਜੀ ਹਰਿੰਦਰ, OPD ਸੇਵਾਵਾਂ ਬੰਦ ਕੀਤੀਆਂ ਗਈਆਂ ਨੇ ਹਸਪਤਾਲਾਂ ਦੇ ਵਿੱਚ, ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ, ਕਿਉਂਕਿ ਦੇਸ਼ ਵਿਆਪੀ ਹੜਤਾਲ ਹੈ ਤੇ ਇਸ ਵੇਲੇ ਉੱਥੇ ਜਿਹੜੇ ਕਿ ਮਰੀਜ਼ਾਂ ਨੂੰ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
These figures are not
ਹਰਿੰਦਰ ਜੀ।
We are the pillar upon which health and life
OPD ਜਿਹੜੀ ਹੈ ਬਿਲਕੁਲ ਬੰਦ ਕਰ ਦਿੱਤੀ ਹੈ, ਲੇਕਿਨ
Harinder ਜੀ, ਤੁਹਾਡੇ ਤੱਕ ਆਵਾਜ਼ ਪਹੁੰਚ ਰਹੀ ਹੈ?
and houses of politicians are fortified with security.
ਜੀ ਬਿਲਕੁਲ ਬਿਲਕੁਲ, ਇੱਥੇ ਤੇ ਜਿਹੜਾ ਹੈਗਾ ਦਰਸ਼ਕਾਂ ਨੂੰ ਜਿਹੜਾ ਦਿਖਾ ਰਹੇ ਆ, ਲੇਕਿਨ ਇੱਥੇ ਵੀ ਜਿਹੜੇ ਮਰੀਜ਼ ਪੂਰਾ ਕਰ ਰਹੇ ਆ।
Must be guarded with
ਸੋ ਹਰਿੰਦਰ, ਤੁਹਾਡੇ ਤੱਕ ਆਵਾਜ਼ ਨਹੀਂ ਪਹੁੰਚ ਰਹੀ ਸਾਨੂੰ, ਤੁਹਾਡੀ ਆਵਾਜ਼ ਨਹੀਂ ਪਹੁੰਚ ਰਹੀ। ਸੋ ਜਲੰਧਰ ਵੱਲ ਚੱਲਦੇ ਹਾਂ। ਸੋ ਨਰਿੰਦਰ, ਜਿਹੜੇ ਕਿ ਉੱਥੇ ਇਸ ਵੇਲੇ ਸਥਿਤੀ ਹੈ ਜਿਹੜੇ ਕਿ
Young doctors today, anyone.
ਤੇਰੇ ਸਾਹਮਣੇ ਸਾਹਿਬ ਇੰਦਰ ਸਿਆਪਾ ਇੱਥੇ ਨਵਾਂ ਪੈ ਜਾਣਾ ਮਤਲਬ।
Medical colleges are deeply acknowledged.
ਸਾਰੇ ਹੀ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਸਾਨੂੰ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ, ਲਾਈਵ ਤਸਵੀਰਾਂ, ਜਿੱਥੇ ਕਿ ਓਪੀਡੀ ਸੇਵਾਵਾਂ ਪ੍ਰਭਾਵਿਤ ਨੇ, ਮਰੀਜ਼ਾਂ ਨੂੰ ਹਾਲਾਂਕਿ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਫਿਲਹਾਲ ਜਿਹੜੇ ਕਿ ਐਮਰਜੈਂਸੀ ਸੇਵਾਵਾਂ ਨੇ ਉਹ ਜਿਹੜੇ ਕਿ ਚਾਲੂ ਰੱਖੀਆਂ ਹੋਈਆਂ ਨੇ, ਜਿਹੜੇ ਕਿ ਮਰੀਜ਼ ਆ ਰਹੇ ਨੇ ਉਹ ਐਮਰਜੈਂਸੀ ਸੇਵਾਵਾਂ ਉਹਨਾਂ ਨੂੰ ਜ਼ਰੂਰ ਦਿੱਤੀਆਂ ਜਾ ਰਹੀਆਂ ਨੇ, ਪਰ ਹਾਲਾਂਕਿ ਜਿਹੜੇ ਕਿ ਓਪੀਡੀ ਸੇਵਾਵਾਂ ਦੇ ਲਈ ਮਰੀਜ਼ ਪਹੁੰਚ ਰਹੇ ਨੇ ਉਹਨਾਂ ਦੇ ਲਈ ਜਿਹੜੇ ਕਿ ਕਾਫੀ ਪਰੇਸ਼ਾਨੀ ਹੈ, ਕਿਉਂਕਿ 2 ਦਿਨਾਂ ਦੀ ਹੜਤਾਲ ਦੱਸੀ ਜਾ ਰਹੀ ਹੈ। ਸਾਰੇ ਹੀ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਓਪੀਡੀ ਸੇਵਾਵਾਂ ਜਿਹੜੇ ਕਿ ਉਹ ਬੰਦ ਕੀਤੀਆਂ ਗਈਆਂ ਨੇ। ਸੋ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਕੋਲਕਾਤਾ ਦੇ ਵਿੱਚ ਜਿਹੜਾ ਕਿ ਘਿਨੌਣਾ ਕੰਮ ਹੋਇਆ, ਜਿਹੜੇ ਕਿ ਦਰਿੰਦਗੀ ਕੀਤੀ ਗਈ ਮੁਲਜ਼ਮਾਂ ਦੇ ਵੱਲੋਂ, ਹਾਲਾਂਕਿ ਕੁਝ ਦੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ, ਸੀਬੀਆਈ ਜਾਂਚ ਵੀ ਜਿਹੜੀ ਕਿ ਕੀਤੀ ਜਾ ਰਹੀ ਹੈ। ਫਿਲਹਾਲ ਜਿਹੜਾ ਕਿ ਸਖਤ ਤੋਂ ਸਖਤ ਜਿਹੜੀ ਕਿ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਕਿ ਸਖਤ ਤੋਂ ਸਖਤ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ ਇਹਨਾਂ ਆਰੋਪੀਆਂ ਨੂੰ। ਔਰ ਇਸੇ ਦੇ ਚੱਲਦੇ ਜਿਹੜਾ ਕਿ ਸਰਕਾਰੀ ਹਸਪਤਾਲ ਜਿੱਥੇ ਕਿ ਜਲੰਧਰ ਦੇ ਵਿੱਚ ਹਸਪੀਟਲ ਦੇ ਜਿਹੜੇ ਕਿ ਸਟਾਫ ਉਹਨਾਂ ਦੇ ਨਾਲ ਵੀ ਬਦਤਮੀਜ਼ੀ ਕੀਤੀ ਗਈ ਹੈ, ਇਸ ਨੂੰ ਲੈ ਕੇ ਵੀ ਜਿਹੜਾ ਕਿ ਕਾਫੀ ਰੋਸ ਹੈ ਪ੍ਰਗਟਾਇਆ ਜਾ ਰਿਹਾ ਹੈ, ਇਸ ਨੂੰ ਲੈ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਸੋ ਕੋਲਕਾਤਾ ਦੇ ਵਿੱਚ ਜਿਹੜੀ ਕਿ ਦਰਿੰਦਗੀ ਹੋਈ ਹੈ ਉਸ ਦੀ ਅੱਗ ਹੁਣ ਪੰਜਾਬ ਦੇ ਵਿੱਚ ਵੀ ਪਹੁੰਚ ਚੁੱਕੀ ਹੈ। ਪੰਜਾਬ ਦੇ ਡਾਕਟਰ ਨੇ ਜਿਹੜੇ ਕਿ ਉਹ ਰੋਸ ਪ੍ਰਗਟ ਕਰ ਰਹੇ ਨੇ। ਡਾਕਟਰਾਂ ਦੀ ਹੜਤਾਲ ਹੈ, ਦੇਸ਼ ਵਿਆਪੀ ਹੜਤਾਲ। ਪੰਜਾਬ ਦੇ ਸਾਰੇ ਹੀ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਹੜਤਾਲ ਕਾਰਨ ਓਪੀਡੀ ਸੇਵਾਵਾਂ ਪ੍ਰਭਾਵਿਤ ਨੇ, ਸਿਰਫ ਐਮਰਜੈਂਸੀ ਸੇਵਾਵਾਂ ਹੀ ਚਾਲੂ ਰੱਖੀਆਂ ਹੋਈਆਂ ਨੇ, ਜਿਸ ਦੇ ਕਰਕੇ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਕੋਲਕਾਤਾ ਦਰਿੰਦਗੀ ਮਾਮਲਾ ਪੰਜਾਬ ਦੇ ਵਿੱਚ ਵੀ ਪਹੁੰਚਿਆ, ਜਿੱਥੇ ਕਿ ਪੰਜਾਬ ਦੇ ਵਿੱਚ ਵੀ ਇਹ ਅੱਗ ਪਹੁੰਚ ਚੁੱਕੀ ਹੈ ਤੇ ਲਗਾਤਾਰ ਜਿਹੜੀ ਕਿ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਹਾਲਾਂਕਿ ਕਈ ਜਗ੍ਹਾ ਤੇ ਸ਼ਾਂਤਮਈ ਤਰੀਕੇ ਨਾਲ ਕੀਤਾ ਜਾ ਰਿਹਾ, ਪਰ ਜਿਹੜੀ ਕਿ ਇਹ ਅੱਗ ਹੈ, ਜਿਹੜਾ ਗੁੱਸਾ ਹੈ ਫੁੱਟ ਰਿਹਾ, ਕਿਉਂਕਿ ਜਿਹੜਾ ਕਿ ਕੋਲਕਾਤਾ ਦੇ ਵਿੱਚ ਦਰਿੰਦਗੀ ਕੀਤੀ ਗਈ ਹੈ ਉਸ ਨੂੰ ਲੈ ਕੇ ਡਾਕਟਰਾਂ ਦੇ ਵੱਲੋਂ ਜਿਹੜਾ ਕਿ ਰੋਸ ਪ੍ਰਗਟਾਇਆ ਜਾ ਰਿਹਾ। ਹਾਲਾਂਕਿ ਜਿਹੜੇ ਕਿ ਸਾਡੇ ਰਿਪੋਰਟਰ ਵੀ ਪਹੁੰਚੇ ਸੀ, ਜੋ ਸਥਿਤੀ ਦਿਖਾ ਰਹੇ ਸੀ ਇਸ ਵੇਲੇ ਹਸਪਤਾਲ ਦੇ ਵਿੱਚ, ਕਿਉਂਕਿ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਪਰ ਜਿਹੜਾ ਕਿ ਪੁਲਿਸ ਸਟਾਫ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਅਧਿਕਾਰੀਆਂ ਦੇ ਵੱਲੋਂ ਸਾਡੇ ਰਿਪੋਰਟਰ ਦੇ ਨਾਲ ਵੀ, ਨਰਿੰਦਰ ਗੁਪਤਾ ਦੇ ਨਾਲ ਬਦਤਮੀਜ਼ੀ ਕੀਤੀ ਗਈ, ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ। ਫਿਲਹਾਲ ਜਿਹੜਾ ਕਿ ਸਥਿਤੀ ਅਸੀਂ ਸਮਝ ਸਕਦੇ ਹਾਂ ਕਿ ਸਥਿਤੀ ਜਿਹੜੀ ਕਿ ਕਾਫੀ ਖਰਾਬ ਹੋ ਚੁੱਕੀ ਹੈ। ਹਾਲਾਂਕਿ ਮਰੀਜ਼ਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਦੂਸਰੇ ਪਾਸੇ ਜਿਹੜੇ ਕਿ ਡਾਕਟਰ ਨੇ ਉਹ ਵੀ ਪਰੇਸ਼ਾਨ ਨੇ, ਕਿਉਂਕਿ ਇਨਸਾਫ ਦੀ ਮੰਗ ਕਰ ਰਹੇ ਨੇ। ਸੋ ਇਸ ਵੇਲੇ ਜਿਹੜਾ ਕਿ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਕਿ ਪ੍ਰਦਰਸ਼ਨ ਕੀਤਾ ਜਾਣਾ ਚਾਹੀਦਾ ਹੈ, ਪਰ ਜਿਹੜਾ ਕਿ ਮਰੀਜ਼ਾਂ ਨੂੰ ਜਿਹੜਾ ਕਿ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਅੱਜ ਜਿਹੜਾ ਵੀ ਅਸੀਂ ਇੱਥੇ ਧਰਨਾ ਲਾਇਆ, ਜੋ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ, ਉਹ ਕਲਕੱਤਾ ਦੇ ਵਿੱਚ ਜਿਹੜਾ ਡਾਕਟਰ ਦੇ ਨਾਲ Rape ਹੋਇਆ ਹੈ, ਉਸ ਦੇ ਵਿਰੋਧ ਵਿੱਚ ਇਕੱਠੇ ਹੋਏ ਹਾਂ ਤੇ ਜਿਹੜਾ ਉੱਤਰਾਖੰਡ ਦੇ ਵਿੱਚ ਇੱਕ ਸਟਾਫ ਨਰਸ ਦਾ ਬਹੁਤ ਹੀ ਬੁਰੀ ਤਰੀਕੇ ਦੇ ਨਾਲ ਜਿਹੜਾ Rape ਕਰਕੇ ਉਹਦਾ ਕਤਲ ਕਰ ਦਿੱਤਾ ਗਿਆ। ਪਹਿਲਾਂ ਉਹਦਾ Rape ਕੀਤਾ ਗਿਆ, ਫਿਰ ਉਹਦੀ ਜਿਹੜੀ ਪਹਿਚਾਨ ਹੈ ਉਹਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ। ਅੱਜ ਅਸੀਂ ਉਸ ਦੇ ਵਿਰੋਧ ਦੇ ਵਿੱਚ ਅੱਜ ਸਾਰੇ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਸਿਕਿਉਰਿਟੀ ਹੈ ਉਹ ਫੀਮੇਲ ਦੇ ਪ੍ਰਤੀ ਉਹ ਵੱਧ ਤੋਂ ਵੱਧ ਵਧਾਈ ਜਾਵੇ, ਤਾਂ ਕਿ ਅਸੀਂ ਸਿਕਿਉਰ ਫੀਲ ਕਰ ਸਕੀਏ, ਆਪਣੀਆਂ ਨੌਕਰੀਆਂ ਕਰ ਸਕੀਏ, ਘਰਾਂ ਚੋਂ ਬਾਹਰ ਨਿਕਲ ਸਕੀਏ। ਅਗਲਾ ਸਟੈਪ ਸਾਡਾ ਇਹ ਹੋਏਗਾ ਕਿ ਸਾਡਾ ਜਿਹੜਾ ਧਰਨਾ ਹੈ ਇਹ ਇਦਾਂ ਹੀ ਜਾਰੀ ਰਹੇਗਾ। ਅਸੀਂ ਸਰਕਾਰ ਤੋਂ ਕੰਟੀਨਿਊਸਲੀ ਇਹੀ ਮੰਗ ਕਰਦੇ ਰਵਾਂਗੇ ਕਿ ਸਾਡੀ ਜਿਹੜੀ ਸਿਕਿਉਰਿਟੀ ਹੈ ਉਹ ਵਧਾਈ ਜਾਵੇ ਤੇ ਤਾਂ ਕਿ ਅਸੀਂ ਆਪਣੀ ਜਿਹੜੀ ਸੇਵਾਵਾਂ ਲੋਕਾਂ ਨੂੰ ਸੇਫਲੀ ਦੇ ਸਕੀਏ। ਡੈਲਫਿਨਾ।
ਤੇ ਪਿਛਲੇ ਦਿਨੀਂ ਦੋ ਬੜੀਆਂ ਮੰਦਭਾਗੀ ਘਟਨਾਵਾਂ ਹੋਈਆਂ। ਇੱਕ ਤਾਂ ਕਲਕੱਤਾ ਮੈਡੀਕਲ ਕਾਲਜ ਵਿੱਚ ਇੱਕ ਸਾਡੀ ਰੈਜ਼ੀਡੈਂਟ ਡਾਕਟਰ ਨਾਲ Rape ਹੋਇਆ, ਬਰੂਟਲ Rape ਹੋਇਆ ਤੇ ਬਾਅਦ ਚ ਮਰਡਰ ਕੀਤਾ ਗਿਆ ਵਾ, ਤੇ ਇੱਕ ਸਾਡੀ ਸਟਾਫ ਨਰਸ ਨਾਲ ਉੱਤਰਾਖੰਡ ਵਿੱਚ Rape ਤੋਂ ਬਾਅਦ ਮਰਡਰ ਹੋਇਆ ਵਾ। ਤੇ ਉਹਦੇ ਰੋਸ ਪੂਰਵਕ ਅਸੀਂ ਬੈਠੇ ਹਾਂ ਤੇ ਸਾਡੀ ਸਰਕਾਰ ਤੋਂ ਇਹੀ ਡਿਮਾਂਡ ਹੈ ਕਿ ਸੈਂਟਰਲ ਪ੍ਰੋਟੈਕਸ਼ਨ ਐਕਟ ਤੇ ਲਾਗੂ ਕੀਤਾ ਜਾਵੇ, ਕਿਉਂਕਿ ਡਾਕਟਰ ਜੇ ਸਿਕਿਉਰ ਮਹਿਸੂਸ ਕਰੇਗਾ ਤਾਂ ਹੀ ਉਹ ਪੇਸ਼ੈਂਟ ਦੀ ਸੇਵਾ ਕਰ ਸਕੇਗਾ, ਪੇਸ਼ੈਂਟ ਕਰ ਸਕੇਗਾ, ਨਹੀਂ ਤਾਂ ਨਹੀਂ ਹੋ ਸਕਦਾ। ਬਿਲਕੁਲ।